ਨੂੰ ਬਹੁਤ ਲੰਬਾ ਸਮਾਂ ਉਡੀਕ ਕਰਨੀ ਪਈ। ਅੱਜ ਦੀ ਇਸ ਮੀਟਿੰਗ ਵਿੱਚ SKM ਵੱਲੋਂ ਸਰ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਹਰਿੰਦਰ ਸਿੰਘ ਲੱਖੋਵਾਲ, ਸਰ ਰਮਿੰਦਰ ਸਿੰਘ ਪਟਿਆਲਾ ਤੇ ਸਰ ਝੰਡਾ ਸਿੰਘ ਜੇਠੂਕੇ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਰ ਸਰਮਲ ਸਿੰਘ ਪੰਧੇਰ, ਸਰ ਜਸਵਿੰਦਰ ਸਿੰਘ ਲੌਂਗੋਵਾਲ, ਸਰ ਮਨਜੀਤ ਸਿੰਘ ਰਾਏ, ਬੀਬੀ ਸੁਖਵਿੰਦਰ ਕੌਰ, ਰਣਜੀਤ ਸਿੰਘ, ਸਰ ਦਿਲਬਾਗ ਰਣਜੀਤ ਸਿੰਘ ਰਾਜੂ, ਸਰ ਦਿਲਬਾਗ ਸਿੰਘ ਗਿੱਲ, ਸਰ ਤੇਜਵੀਰ ਸਿੰਘ ਤੇ ਸ਼੍ਰੀ ਆਨੰਦ ਕੁਮਾਰ ਤਾਮਿਲਨਾਡੂ ਤੋਂ ਇਹ ਸੱਜਣ ਹਾਜ਼ਰ ਹੋਏ। ਤੇ ਹੁਣ ਮੈਂ ਬੇਨਤੀ ਕਰਾਂ, ਉਗਰਾਹਾਂ ਸਾਹਿਬ ਗੱਲ ਕਰਨਗੇ।
ਦੇਖੋ ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਏਕਤਾ ਦੇ ਸੰਬੰਧ ਦੇ ਵਿੱਚ, ਅਸੀਂ ਦੋ ਫੋਰਮ ਹਾਜ਼ਰ ਹਾਂ। ਸਾਡਾ ਤੀਜਾ ਫੋਰਮ ਹੈ ਜਿਹੜਾ ਗੈਰ ਰਾਜਨੀਤਿਕ, ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਉਹ ਕਿਸੇ ਕਾਰਨਾਂ ਕਰਕੇ ਹਾਜ਼ਰ ਨਹੀਂ ਹੋ ਸਕੇ। ਇਸ ਕਰਕੇ ਅਸੀਂ ਦੋ ਫੋਰਮਾਂ ਨੇ ਅੱਜ ਦੀ ਮੀਟਿੰਗ ਦੇ ਉੱਤੇ ਏਕਤਾ ਤੇ ਲੰਮੀ ਚਰਚਾ ਕੀਤੀ ਹੈ। ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਅੱਜ ਦੀ ਘੜੀ ਦੇ ਵਿੱਚ ਅਸੀਂ ਤਾਲਮੇਲ ਮੇ ਏਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਆ। ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ, ਪਰ ਇਹ ਤਾਲਮੇਲ ਮੇ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰਮ ਅੱਜ ਪੂਰਾ ਨਹੀਂ, ਤੀਜਾ ਮੋਰਚਾ ਸਾਡੇ ਸ਼ਾਮਲ ਨਹੀਂ। ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ, ਇਹ ਗੈਰ ਰਾਜਨੀਤਿਕ ਮੋਰਚਾ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਇਹ ਤਾਲਮੇਲ ਮੇ ਐਕਸ਼ਨ ਦੀ ਜਿਹੜੀ ਸੱਦੇ ਦੀ ਕਾਲ ਕਰਨੀ ਹੈ, ਉਹਨਾਂ ਨਾਲ ਰਾਏ ਕਰਕੇ ਅਗਲੀ ਮੀਟਿੰਗ ਰੱਖਣਗੇ। ਉਹਦੇ ਤੇ ਅਸੀਂ ਵਿਚਾਰ ਚਰਚਾ ਕਰਕੇ ਇਹਨੂੰ ਫਾਈਨਲ ਰੂਪ ਦੇਵਾਂਗੇ। ਉਹ ਸਾਡੀ ਸੰਭਾਵਨਾ ਵੀ ਉੱਥੋਂ ਤੱਕ ਅਸੀਂ ਜਾਵਾਂਗੇ, ਕਿਉਂਕਿ ਵੱਡੀ ਏਕਤਾ ਦੀ ਖਾਤਰ ਪਹਿਲਾਂ ਮੁੱਢ ਤੋਂ ਕਦਮ ਚੱਕੇ ਜਾਂਦੇ ਨੇ। ਉਹਨਾਂ ਵਾਸਤੇ ਸਾਥੀਆਂ ਨੇ ਜਿਹੜਾ ਹੁਣ ਤੋਂ ਲੈ ਕੇ ਇਹਨਾਂ ਨਾਲ ਸਾਡੀਆਂ ਚਾਰ ਮੀਟਿੰਗਾਂ ਦੇ ਵਿੱਚ ਤਾਂ ਲਗਭਗ ਹੋ ਗਈਆਂ, ਇਹਨਾਂ ਨਾਲ ਸਾਡੀਆਂ ਹੋਈਆਂ ਨੇ ਚਾਰ ਮੀਟਿੰਗਾਂ, ਤੇ ਅਸੀਂ ਇਸ ਗੱਲ ਤੋਂ ਬਹੁਤ ਪੋਜ਼ੀਟਿਵ ਰਵੱਈਏ ਤੋਂ ਅਸੀਂ ਸੰਤੁਸ਼ਟ ਹਾਂ ਕਿ ਸਾਥੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ, ਤੇ ਖਾਸ ਕਰਕੇ ਸੰਯੁਕਤ ਕਿਸਾਨ ਮਜ਼ਦੂਰ ਮੋਰਚੇ ਵਾਲਿਆਂ ਨੇ। ਤੇ ਅਸੀਂ ਇਹ ਆਸ ਕਰਾਂਗੇ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵਾਲੇ ਸਾਥੀਆਂ ਤੋਂ ਵੀ, ਉਹ ਵੀ ਇਸ ਕਿਸਾਨੀ ਹਿੱਤਾਂ ਤੇ ਜਿਹੋ ਜਿਹੇ ਅਟੈਕ ਹੋ ਰਹੇ ਨੇ, ਜਿਹੋ ਜਿਹੀ ਭਾਰਤ ਦੀ ਸਰਕਾਰ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਇੰਟਰ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਤੱਕ ਆ ਰਹੀ ਹੈ, ਅਸੀਂ ਇਹ ਸਮਝਾਂਗੇ ਵੀ ਇਹ ਲੜਾਈ ਜਿੱਡੀ ਵੱਡੀ ਹੈ, ਇਹ ਸਾਡੇ ਕਿਸੇ ਵੀ ਇਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ। ਜਿੰਨਾ ਚਿਰ ਤੱਕ ਅਸੀਂ ਸਿਰ ਨਹੀਂ ਜੋੜਦੇ, ਓਨਾ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ। ਇਹ ਭਾਵਨਾ ਨੂੰ ਲੈ ਕੇ।
ਤੋਂ ਬਾਹਰ ਨੇ, ਉਹਨਾਂ ਨਾਲ ਵੀ ਸਾਂਝ ਵਧਾਉਣ ਦੀ ਗੱਲ ਅੱਗੇ ਤੋਰਾਂਗੇ। ਇਹ ਗੱਲ ਅਸੀਂ ਕੀਤੀ ਹੈ, ਬਾਕੀ ਸਾਡੀ ਸਾਥੀ ਸਰਵਣ ਸਿੰਘ ਪੰਧੇਰ ਕਰ ਲੈਣਗੇ। ਇਹ ਤੇ ਸਾਡੀ ਸਹਿਮਤੀ ਬਣੀ।
ਪੰਧੇਰ ਸਾਹਿਬ।
हाँ, देखिए, जिस तरह से उग्राहां साहब ने आपके समक्ष बात रखी है, हमारा सात मेंबरी वफद, अन्य साथी भी थे और इधर ऑल इंडिया SKM का वफद, किसान मजदूर मोर्चा भारत का वफद आज मिला है। और जिस तरह से आपको ज्ञात होगा कि हमारे कार्यक्रम थे 11, 12, 13 के, तो जो दो फोरम आंदोलन कर रहे हैं खनौरी बॉर्डर पर, इस समय समय की कुछ निकटता ना होने के कारण वो साथी हमारे आ नहीं सके, इसलिए हम समय निकाल कर आए और आज हमने गंभीर इस विषय के ऊपर लंबी चर्चा की है और एकता के लिए, और हम लगभग तालमेल में जो देश भर में बुलावा दे सके आंदोलन के लिए, उसके निकट पहुंच गए हैं। तो ये होना चाहिए आने वाले समय में, क्योंकि SKM non political आज व्यस्त होने के कारण आ नहीं सका। इसके लिए हमने, ये हमारी अपने ओर से होगी कोशिश भी, हम आगे उनसे बात कर कर आगे की मीटिंग तय करें और उसमें से जो आगे देशव्यापी एकता के संदर्भ में जो कार्यक्रम निकले, वो पूरे देश भर के किसान मजदूर की भावना को अनुकूल निकले। जो सब जानते, देश के किसान मजदूर सभी चाहते हैं सभी यूनियंस का एकता होना चाहिए, पंजाबी भी चाहते हैं, क्योंकि लोगों की भावना है कि आंदोलन जीता जाना चाहिए। तो आंदोलन मांगों के ऊपर जीत कर निकले, इसके लिए समय सबको एकता अनिवार्य है। इसकी हमने कोशिश की है और ये लगभग चार मीटिंगों के बाद लगभग हम हर मीटिंग में थोड़ा नज़दीक चले गए, आगे की मीटिंग में और नज़दीक चले गए, आगे की मीटिंग में और नज़दीक चले गए और बातें को साफ करते गए। और आप देखें कि इस तरह से लगभग जिस तरह से हम चाहते हैं कि सभी संपूर्ण, जैसे पहले आंदोलन में एकता रही, उस तरह की एकता दिखे और हमें लगता है इस तरह की हमें आशा भी इसमें हम सफल होंगे। तो आज की मीटिंग का निष्कर्ष जो है ये निकल रहा है, जो हम आपके समक्ष रखा है।
ਦੇਖੋ,
जो परसों मीटिंग होने जा रही है यूनियन मिनिस्टर के साथ, उसमें कौन कौन भाग ले रहे हैं आपकी तरफ से?
हाँ, देखिए, जो सरकार के साथ साथ हमारी मीटिंग है, उसमें अभी डेपुटेशन तय होना, हमने आज शाम की मीटिंग रखी हुई है और हमारे कल क्योंकि हम लोग फिर इधर शंभू पर ही इकट्ठे होंगे, तो उसमें डेपुटेशन का स्वरूप आपके सामने आ जाएगा। मैं एक बात सब सहमत होते एक भी बोल दूं भी कल के जो सभी कार्यक्रम है हमारे शंभू पर, बड़ी महापंचायत है। आपके माध्यम से अपील है दोनों मोर्चों की कि वहाँ अधिक से अधिक किसान मजदूर पहुँचे और बड़ा इकट्ठ करे। धन्यवाद।
ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਪਹਿਲਾਂ ਵੀ ਜਦੋਂ ਪਟਿਆਲਾ ਦੇ ਵਿੱਚ ਸੀਗੇ, ਉਹਨਾਂ ਦੀ ਜਥੇਬੰਦੀ ਉਦੋਂ ਵੀ ਨਹੀਂ ਸੀ ਆਈ ਤੇ ਅੱਜ ਵੀ ਨਹੀਂ। ਕੀ ਉਹ ਸੀਰੀਅਸ ਨਹੀਂ ਹੈ ਗੱਲਬਾਤ ਲਈ ਜਾਂ ਉਹ ਏਕਤਾ ਨਹੀਂ ਚਾਹੁੰਦੇ?
ਨਹੀਂ, ਐ ਨਹੀਂ ਹੈਗਾ। ਮੈਂ ਜਿਹੜੀ ਤੁਹਾਨੂੰ ਪਹਿਲੋਂ ਗੱਲ ਕਹੀ ਆ ਵੀ ਅੱਜ ਉਹਨਾਂ ਦਾ ਆਪਣਾ ਆਫੀਸ਼ੀਅਲ ਬਿਆਨ ਆ ਪ੍ਰੈਸ ਦੇ ਵਿੱਚ ਵੀ ਅਸੀਂ ਏਕਤਾ ਨੂੰ ਲੈ ਕੇ ਪਹਿਲੋਂ ਵੀ ਸੁਹਿਰਦ ਸੀਗੇ, ਏਕਤਾ ਨੂੰ ਲੈ ਕੇ ਅੱਗੇ ਵੀ ਸੁਹਿਰਦ ਹੋ ਰਹਾਂਗੇ। ਹਾਂ, ਅੱਗੇ ਸਾਂਝੀ ਮੀਟਿੰਗ ਕੋ ਕਰ ਲਈ ਜਾਵੇ, ਅਪੀਲ ਵੀ ਆਈ ਸੀ ਉਹਨਾਂ ਦੀ। ਤੋ ਇਸ ਕਰਕੇ ਅਸੀਂ ਸਾਰੀ ਗੱਲ ਨੂੰ ਵੇਖਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਏਕਤਾ ਨਹੀਂ ਚਾਹੁੰਦੇ ਹੈਗੇ।
ਪੰਧੇਰ ਸਾਹਿਬ, ਪੰਧੇਰ ਸਾਹਿਬ, ਪੰਧੇਰ ਸਾਹਿਬ,
ਹੈ ਨਹੀਂ।
पंधेर साहब, पंधेर साहब, ये भी बात आ रही है कि जो 14 की मीटिंग है, कुछ संगठन चाहते हैं कि जैसे SKM के लीडर्स हैं राजेवाल साहब या उग्राहां साहब, उनको भी उसमें शामिल किया जाए।
ਪੰਧੇਰ ਸਾਹਿਬ, ਐਸਕੇਐਮ ਦੇ ਸੰਦਰਭ ਦੇ ਵਿੱਚ ਪੰਧੇਰ
हाँ, देखिए, अच्छी बात है। इसी को लेकर आज जो हमें बात है, इसके लिए आगे बढ़ रहे हैं ना हम लोग। आज आपको हमने ਠੀਕ ਹੈ।
ਅੱਗੇ ਵਧਣ ਲਈ ਤਾਂ 13 ਤਰੀਕ ਦਾ ਦਿਨ ਰਹਿ ਗਿਆ ਜੀ, 14 ਤਰੀਕ ਨੂੰ ਮੀਟਿੰਗ ਆ, ਤਾਂ ਅੱਜ ਪੁੱਛ ਰਹੇ ਹਾਂ ਤੁਹਾਨੂੰ, 14 ਤੋਂ ਬਾਅਦ ਕੀ ਦੱਸੋਗੇ ਜੀ ਉਹ ਦੱਸੋ।
ਹਾਂ ਹਾਂ, ਠੀਕ ਹੈ। ਮੈਂ ਕਹਿੰਦਾ ਤੁਹਾਡੀ ਗੱਲ ਠੀਕ ਆ। ਐਸ ਮੀਟਿੰਗ 'ਚ ਜੇ ਸਾਰਾ ਕੁਝ ਮੁਕੰਮਲ ਨਾ ਹੋਊਗਾ ਤਾਂ ਅਗਲੀ 'ਚ ਹੋ ਜਾਊਗਾ। ਠੀਕ ਹੈ ਜੀ, ਮੀਟਿੰਗਾਂ ਤੇ ਹੁੰਦੀਆਂ ਰਹਿਣੀਆਂ।
ਪੰਧੇਰ ਸਾਹਿਬ,
ਠੀਕ ਹੈ।
सर, आपने ऑलरेडी आपने कॉल दे दी है कि 25 तारीख को 101 मेंबर का डेलीगेशन जाएगा, तो आपको ज्यादा उम्मीद नहीं है परसों की मीटिंग से?
ਪੰਧੇਰ ਸਾਹਿਬ, ਇੱਕ ਸਿੱਧਾ ਸਵਾਲ।
ऐसी बात नहीं। देखिए, हमने बोला क्या, हमने बोला यह है कि अगर वार्ता में कोई निष्कर्ष ना निकला, वार्ता आगे ना बढ़ी, आगे बढ़ी कोई और वार्ता और भी मीटिंग हो सकती है, अगर वार्ता आगे ना बढ़ी, उस पोजीशन में हम जत्था भेजने के बारे में देख
ਪੰਧੇਰ ਸਾਹਿਬ, ਪੰਧੇਰ ਸਾਹਿਬ, ਸਿੱਧਾ ਸਵਾਲ ਇਹ ਆ, ਸੱਚ ਨਹੀਂ ਕਰ ਲੈਂਦੇ ਯਾਰ।
पर संगठन चाहते हैं पंधेर साहब कि बाकी जो लीडर हैं वो भी, उनको भी बुलाया जाए सेंट्रल गवर्नमेंट की तरफ से।
मैं कहता हूं आपकी भावना अच्छी, हमारी भी यही भावना, हम तो इसी के दिशा में आगे बढ़ रहे हैं ना भाई।
ਰਮਨ ਜੀ।
ਪੰਧੇਰ ਸਾਹਿਬ, ਜਦੋਂ ਇਹ ਮੋਰਚਾ ਟੁੱਟਿਆ ਸੀ SKM, ਤਕਰੀਬਨ 12 ਦਸੰਬਰ ਨੂੰ ਟੁੱਟਿਆ ਸੀ ਜੀ।
हाँ,
ਇਸ ਤੋਂ ਬਾਅਦ ਕੁਝ ਤੁਹਾਡੇ ਸਾਥੀ ਇਲੈਕਸ਼ਨ 'ਚ ਚਲੇ ਗਏ, ਪਰ ਡੱਲੇਵਾਲ ਸਾਹਿਬ ਨੇ ਬੜਾ ਸੰਗੀਨ ਇਲਜ਼ਾਮ ਲਾਇਆ ਸੀ, 1500 ਕਰੋੜ ਦੇ ਵਿੱਚ ਮੋਰਚਾ ਵੇਚ ਕੇ ਆਏ ਨੇ। ਕਿ ਉਸ ਤੇ ਵੀ ਕੋਈ ਗੱਲਬਾਤ ਹੋਈ ਕਿ ਉਹ ਇਲਜ਼ਾਮ ਸੀ ਜਾਂ ਉਹਦੇ ਵਿੱਚ ਸੱਚਾਈ ਸੀ? ਜੇ ਸੱਚਾਈ ਸੀ ਤਾਂ ਕਿਹੜੇ ਕਿਸਾਨਾਂ ਕੋਲੇ ਪੈਸਾ ਪਹੁੰਚਿਆ? ਜੇ ਇਲਜ਼ਾਮ ਸੀ ਤਾਂ ਡੱਲੇਵਾਲ ਸਾਹਿਬ ਉਸ ਤੇ ਸਪਸ਼ਟੀਕਰਨ ਦੇਣਗੇ।
ਦੇਖੋ, ਜਿਹੜੇ ਸੰਦਰਭ ਵਿੱਚ ਅੱਜ ਬੈਠੇ ਹੈਗੇ ਆ, ਠੀਕ ਹੈ ਜੀ, ਕੋਈ ਗੱਲ ਅਜਿਹੀ ਮੈਨੂੰ ਲੱਗਦਾ ਹੱਥ ਜੋੜ ਕੇ ਅਪੀਲ ਇਹ ਨਹੀਂ ਕਰਨੀ ਚਾਹੀਦੀ। ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਵਾ, ਅੰਦਰ ਵਾਲੀਆਂ ਗੱਲਾਂ ਅੰਦਰ ਰਹਿਣੀਆਂ ਚਾਹੀਦੀਆਂ, ਬਾਹਰ ਵਾਲੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ। ਇਸ ਕਰਕੇ ਇਹਨਾਂ ਸਵਾਲਾਂ ਤੋਂ ਹੱਥ ਹੱਥ ਜੋੜ ਕੇ ਬੇਨਤੀ, ਬਚਣਾ ਚਾਹੀਦਾ।
ਪਰ ਕਿਸਾਨ ਤਾਂ ਲਗਾਤਾਰ ਡਿਮਾਂਡ ਕਰ ਰਹੇ ਆ ਨਾ, ਕੌਣ ਝੂਠ ਕੌਣ ਬੋਲ ਰਿਹਾ?
ਹਾਂ, ਠੀਕ ਹੈ, ਨਹੀਂ ਚਲੋ
ਉਹ ਕਹਿੰਦੇ ਵੀ ਪੈਸਿਆਂ ਨੂੰ ਲੈ ਕੇ ਰੌਲਾ।
ਜਿਹੜਾ
ਇਹ ਸਾਰਾ ਕੁਝ ਪਬਲਿਕ ਡੋਮੇਨ 'ਚ ਆ, ਕਿਸਾਨ ਆਪੇ ਫੈਸਲਾ ਕਰਨਗੇ। ਅਸੀਂ ਕੋਸ਼ਿਸ਼ ਕਰੀਏ, ਸਾਡੀ ਬੇਨਤੀ ਇਹਨਾਂ ਸਵਾਲਾਂ ਤੋਂ ਬਚੀਏ।
ਪੰਧੇਰ ਸਾਹਿਬ, ਜਿਹੜਾ ਪਹਿਲਾਂ ਜਿਵੇਂ ਪੰਧੇਰ ਸਾਹਿਬ, ਜਿਹੜਾ ਟੁੱਟਿਆ ਸੀ ਪਹਿਲਾਂ, ਜਿਹੜਾ ਹੁਣ ਦੁਬਾਰੇ ਤਾਲਮੇਲ ਬਣ ਰਿਹਾ, ਟੁੱਟਿਆ ਸੀ ਸਿਆਸਤ ਦੇ ਵਿੱਚ ਐਂਟਰੀ ਕਰਨ, ਭਵਿੱਖ ਦੇ ਵਿੱਚ ਸਿਆਸਤ ਵਿੱਚ ਐਂਟਰੀ ਬਾਰੇ ਕੀ ਵਿਚਾਰ ਚਰਚਾ ਹੋਈ?
ਏਕੇ ਵਾਲੀ ਗੱਲ ਕਿੱਥੋਂ ਤੱਕ ਪਹੁੰਚੀ ਹੈ?
ਦੋ ਗੱਲਾਂ, ਕੁਝ ਵੀ ਪਿੱਛੇ ਰਹਿ ਗਏ ਅੰਦੋਲਨ ਦੇ ਜੋ ਵੀ ਸਬਕ ਨਿਕਲੇ, ਸਬਕ ਕਹਿ ਸਕਦੇ ਨਾ ਆਪਾਂ, ਉਹ ਸਬਕਾਂ ਤੇ ਸਾਡੀ ਡਿਸਕਸ ਹੋਈ ਆ। ਇਹ ਸਾਰੀਆਂ ਗੱਲਾਂ ਤੇ ਚਰਚਾ ਹੋਈ ਹੈ, ਅਜਿਹਾ ਅੱਗੇ ਤੋਂ ਨਹੀਂ ਹੋਊਗਾ।
ਹੁਣ ਏਕੇ ਦੀ ਜਿਹੜੀ ਗੱਲ ਹੈ, ਕਿੱਥੋਂ ਤੱਕ ਪਹੁੰਚੀ ਹੈ ਜੀ?
ਬਿਨਾਂ ਨਹੀਂ ਗੱਲ ਬਣ ਸਕਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨ ਸਾਰੇ ਜੀ ਇਕੱਠੇ ਹੁੰਦੇ ਆ, ਕੋਈ ਤੁਹਾਡਾ ਪੋਲੀਟੀਕਲ ਵਿੰਗ ਵੀ ਨਾਲ ਕੰਮ ਕਰੇਗਾ? ਕਿਉਂਕਿ ਇੱਕ ਪਾਸੇ ਕਹਿੰਦੇ ਪਾਰਲੀਮੈਂਟ ਸਿਸਟਮ ਦੇ ਬਿਨਾਂ ਮਸਲੇ ਹੱਲ ਨਹੀਂ ਹੋਣੇ।
ਇਹ ਉਗਰਾਹਾਂ ਸਾਹਿਬ ਜਵਾਬ ਦੇ ਦੇਣਗੇ, ਦੱਸੋ ਜੀ।
ਉਗਰਾਹਾਂ ਸਾਹਿਬ, ਜਾਓਗੇ ਪਾਰਲੀਮੈਂਟ?
ਸਵਾਲ ਤਾਂ ਤੁਸੀਂ ਤੁਹਾਨੂੰ ਉਹਨਾਂ ਨੂੰ ਪੁੱਛਿਆ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕਰਦਾ।
ਚਲੋ ਆਹ ਸਵਾਲ ਤੁਹਾਡੇ ਲਈ। ਨਹੀਂ, ਅਸੀਂ ਤਾਂ ਉਧਰ ਹੀ ਕੀਤਾ ਸੀ, ਉਹਨਾਂ ਨੇ ਤੁਹਾਡੇ ਤੋਂ ਸੁਣਿਆ ਜੀ, ਉਹਨੇ ਇੱਕ ਤਾਂ ਤੁਹਾਡੀ ਦਾ ਦੇ ਦਿਓ ਜਵਾਬ।
ਇਹ ਬਾਕੀ ਗੱਲਾਂ ਫੇਰ ਕਰ ਲਾਂਗੇ, 1 ਟੂ 1 ਵੀ ਕਰਨਾ ਨਾ ਤੁਸੀਂ ਨੇ।
ਲਾਈਵ ਚੱਲਦੀ
ਅੱਛਾ, ਮੇਰੀ ਬੇਨਤੀ ਹੈ, 1 ਟੂ 1 ਜੇ ਕਰਨਾ, ਮੈਨੂੰ ਛੁੱਟੀ ਦੇ ਦਿਓ, ਮੈਂ ਇੱਕ ਘਰੇਲੂ ਫੰਕਸ਼ਨ ਛੱਡ ਕੇ ਆਇਆ ਹੋਇਆ।
ਰਾਜੇਵਾਲ ਸਾਹਿਬ, 14 ਤਰੀਕ ਦੀ ਮੀਟਿੰਗ ਨੂੰ ਲੈ ਕੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੋਵੇ ਤੁਹਾਡਾ?
ਨਹੀਂ, ਹਾਲੇ ਕੋਈ ਸਾਡੇ ਨਾਲ ਗੱਲਬਾਤ ਨਹੀਂ। ਉਹ ਹਾਲੇ ਸਮਾਂ ਦੱਸੂਗਾ ਕੀ ਹੁੰਦਾ।
ਮੈਨੂੰ ਲੱਗਦਾ ਕਿ ਅਸੀਂ ਅੱਜ ਯੂਨਿਟੀ ਪ੍ਰੋਸੈਸ ਦੇ ਉੱਪਰ ਚਰਚਾ ਕੀਤੀ ਹੈ। 14 ਦੀ ਮੀਟਿੰਗ ਦਾ ਏਜੰਡਾ ਹੈ ਨਹੀਂ ਸੀ, ਉਹ ਸਾਡੇ ਸਾਥੀ ਕਰਨਗੇ, ਉਹਨਾਂ ਨੇ ਜਾਣਾ।
ਯੂਨਿਟੀ ਵਾਲਾ ਦੱਸ ਦਿਓ।
ਸਿੰਪਲ ਯੂਨਿਟੀ ਪ੍ਰੋਸੈਸ 'ਚ ਅਸੀਂ ਜਿਹੜੀ ਚਰਚਾ ਕੀਤੀ ਹੈ, ਜੋ ਪਹਿਲਾਂ ਕਿਹਾ ਕਿ ਅਸੀਂ ਇਸ ਦੇ ਵਿੱਚ ਇਸ ਗੱਲ ਦੇ ਨੇੜੇ ਪੁੱਜ ਗਏ ਹਾਂ ਕਿ ਅਸੀਂ ਕੀ ਵੀ ਭਵਿੱਖ 'ਚ ਕੋਈ ਕੋਆਰਡੀਨੇਟਡ ਸੱਦੇ ਦੇ ਸਕਦੇ ਹਾਂ, ਪਰ ਕਿਉਂਕਿ ਤੀਸਰਾ ਫੋਰਮ ਅੱਜ ਵਿਅਸਤ ਹੈ, ਬਿਜ਼ੀ ਹੈ, ਉਹਨਾਂ ਨਾਲ ਇਹ ਸਾਥੀ ਜਾ ਕੇ ਰਿਪੋਰਟ ਕਰਨਗੇ। ਆਪਸ 'ਚ ਰਲ ਮਿਲ ਕੇ ਕੋਈ ਸਾਂਝੀ ਡੇਟ ਅਗਲੀ ਮੀਟਿੰਗ ਦੀ ਰੱਖਾਂਗੇ, ਜਿਸ ਚੀਜ਼ ਨੂੰ ਕਿਵੇਂ ਮੈਚੁਰ ਕੀਤਾ ਜਾ ਸਕਦਾ, ਇਸ ਬਾਰੇ ਚਰਚਾ
ਰਵਿੰਦਰ ਜੀ, ਇੱਕ ਚਰਚਾ ਇਹ ਹੋਈ ਸੀ ਕਿ ਜਿਹੜਾ ਨਵਾਂ ਕਹੀਏ ਕਿ ਮੰਡੀਕਰਨ ਦਾ ਡਰਾਫਟ ਹੈਗਾ, ਉਸ ਚੀਜ਼ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਕਿ ਸਾਡੀ ਮੰਗ ਹੈ ਉਸ ਨੂੰ ਇੱਕ ਨੰਬਰ ਤੇ ਰੱਖਿਆ ਜਾਵੇ, ਜਦੋਂ ਕਿ ਦੂਸਰੇ ਮੋਰਚੇ ਕਹਿ ਰਹੇ ਹੈ ਕਿ ਐਮਐਸਪੀ ਦੀ ਲੀਗਲ ਗਰੰਟੀ ਕਾਨੂੰਨ ਇੱਕ ਨੰਬਰ ਤੇ ਹੋਏਗਾ। ਕੀ ਉਹ ਤੁਹਾਡੀ 13 ਨੰਬਰ ਤੋਂ ਮੰਗ ਕਿੰਨੀ ਕੁ ਅੱਗੇ ਵੱਧ ਪਈ ਹੈ, ਸਾਨੂੰ ਦੱਸ ਦਿਓ।
ਦੇਖੋ, ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ, ਉਸ ਤੇ ਇਹਨਾਂ ਸਾਥੀਆਂ ਨੇ ਕਿਹਾ ਕਿ ਇਹ ਅਸੀਂ ਇਸ ਤੇ ਲੜਾਂਗੇ, ਇਹ ਰੱਖੀ ਹੈ। ਬਾਕੀ ਚੀਜ਼ਾਂ ਭਵਿੱਖ ਦੀ ਅਗਲੀ ਮੀਟਿੰਗ 'ਚ, ਕਿਉਂਕਿ ਅਸੀਂ
ਲੜ ਤਾਂ ਸਰ ਉਹ ਪਹਿਲਾਂ ਵੀ ਰਹੇ ਆ, ਗੱਲ ਸੀ ਫਰੇਮਵਰਕ ਦੀ ਕਿ ਲਾਈਨਿੰਗ 'ਚ ਕਿੱਥੇ ਲੈ ਕੇ ਆ ਰਹੇ ਹੋ।
ਮੈਂ ਤੁਹਾਨੂੰ ਉਸੇ 'ਚ ਕਿਹਾ ਕਿ ਤਾਲਮੇਲ ਮੇ ਐਕਸ਼ਨਾਂ ਦੇ ਸੱਦੇ ਦੀਆਂ ਸੰਭਾਵਨਾਵਾਂ ਦੇ ਨੇੜੇ ਪਹੁੰਚੇ ਆ। ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ, ਉਹ ਲਗਭਗ ਐ ਜਿਹਨੂੰ ਕਹਿੰਦੇ ਮੁਕੰਮਲ ਥਾਂ ਤੇ ਪਹੁੰਚਣ ਦੇ ਆ। ਇਹ ਸਟੈਪ ਬਾਈ ਸਟੈਪ ਕਹਾਣੀ ਅੱਗੇ ਤੁਰੂਗੀ।
ਸਵਾਲ ਇਸੇ ਕਰਕੇ ਕਿ ਤੁਸੀਂ ਜਦੋਂ SKM ਨੇ ਤਿੰਨ ਤਿੰਨ ਕਮੇਟੀਆਂ, ਨਹੀਂ, ਸਵਾਲ ਲੈ ਲਓ ਨਾ, ਉਦੋਂ ਵੀ ਏਕਤਾ ਦੀ ਕਮੇਟੀਆਂ ਬਣਾਈਆਂ, ਤੁਸੀਂ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀ, ਕੋਈ ਦਰਸ਼ਨਪਾਲ ਜੀ ਨਾਲ ਗੱਲ ਕਰਦੇ ਸੀ, ਕਿਤੇ ਪੰਧੇਰ ਸਾਹਿਬ ਨਾਲ ਕਰਨੀ, ਕਿਤੇ ਡੱਲੇ।
ਬਿਨਾਂ ਸ਼ੱਕ।
ਉਹ ਜਿਹੜੀ ਰਿਪੋਰਟ ਬਣਾ ਕੇ SKM ਨੂੰ ਪੇਸ਼ ਕੀਤੀ ਗਈ ਸੀ, ਉਹ ਰਿਪੋਰਟ ਦੇ ਵਿੱਚ ਡੱਲੇਵਾਲ ਸਾਹਿਬ ਦਾ ਰਵੱਈਆ ਕੀ ਸੀ, ਉਸ ਰਿਪੋਰਟ ਤੇ ਸਹਿਮਤੀ ਸੀ ਕਿ ਨਹੀਂ ਸੀ, ਉਹ ਵੀ ਬੜਾ ਦੱਸ ਦਿਓ ਨਾ।
ਦੇਖੋ, ਅਸੀਂ ਹੁਣ ਵੀ ਉਸੇ 6 ਮੈਂਬਰ ਕਮੇਟੀ ਦੇ ਪਾਰਟ ਆ। ਜਿਹੜੀ ਗੱਲ ਵੀਰ ਨੇ ਸਵਾਲ ਕੀਤਾ ਜਾਂ ਹੋਰ ਕੀਤਾ ਹੈ, ਜੇ ਕੁਐਸਚਨ ਹੈਗੇ ਤਾਂ ਅਸੀਂ ਕੋਆਰਡੀਨੇਟਡ ਐਕਸ਼ਨ ਤੱਕ ਪਹੁੰਚੇ ਹਾਂ, ਠੀਕ ਹੈ। ਕੋਆਰਡੀਨੇਟਡ ਐਕਸ਼ਨ ਮੀਨਸ ਕਿ ਡਿਫਰੈਂਸਸ ਰੱਖਦੇ ਹੋਏ ਵੀ ਘੋਲ ਦੇ ਸਾਂਝੇ ਸੱਦੇ ਦਿੱਤੇ ਜਾ ਸਕਦੇ।
ਸਰ ਰੌਲਦੂ ਸਿੰਘ ਮਾਨਸਾ
ਡਿਫਰੈਂਸਸ ਰੱਖ, please let me complete. Differences ਰੱਖਦੇ ਹੋਏ ਵੀ, ਇਹਦਾ ਮਤਲਬ ਕੁਝ ਚੀਜ਼ਾਂ 'ਚ ਹਾਲੇ ਚੀਜ਼ਾਂ ਪੈਂਡਿੰਗ ਨੇ। ਇਹ ਸਟੈਪ ਫਾਰਵਰਡ ਹੈ, ਇੱਕ ਸਟੈਪ ਅੱਗੇ ਦਾ। ਇਸ ਨੂੰ ਅੱਜ, ਕਿਉਂਕਿ ਪਿਛਲੀ ਵਾਰੀ ਇੱਕ ਇਸ ਤਰ੍ਹਾਂ ਦਾ ਇੰਪ੍ਰੈਸ਼ਨ ਸੀ ਵੀ ਅਲੱਗ-ਅਲੱਗ ਹੋਈ, ਹੋਰ ਹੋਈ, ਅਸੀਂ ਉਦੋਂ ਵੀ ਕਿਹਾ ਸੀ ਚੀਜ਼ਾਂ ਨੂੰ ਟਾਈਮ ਲੱਗਦਾ, ਚੀਜ਼ਾਂ ਕਿਸੇ ਪਾਸੇ ਨੇ, ਇੱਕ ਦੂਜੇ ਨਾਲ ਵਿਚਾਰ ਕੇ ਗੱਲਾਂ ਕੇ ਕਰਾਂਗੇ। ਇਹਨਾਂ ਸਾਥੀਆਂ ਨੇ ਵਿਚਾਰ ਕੇ ਆਪਣੀ ਪੋਜੀਸ਼ਨ ਦੱਸੀ ਹੈ, ਅਸੀਂ ਵਿਚਾਰ ਕੇ ਅਸੀਂ ਇੱਕ ਸਟੈਪ ਅੱਗੇ ਆ, ਜਿਹੜਾ ਨਾਨ ਪੋਲੀਟੀਕਲ ਦੇ ਸਾਥੀਆਂ ਨਾਲ, SKM non political ਨਾਲ ਇਹ ਸਾਥੀ ਡਿਸਕਸ ਕਰਨਗੇ। ਫਰਦਰ ਅਗਲੀ ਮੀਟਿੰਗ 'ਚ ਜਦੋਂ ਉਹ ਵੀ ਹਾਜ਼ਰ ਹੋਣਗੇ, ਕੁਝ ਚੀਜ਼ਾਂ ਹੋਰ ਮੈਚੁਰ ਹੋਣਗੀਆਂ। ਅਗਲੇ ਤੁਹਾਨੂੰ ਅੱਗੇ ਕੀ ਹੋਰ ਚੀਜ਼ ਹੋ ਸਕਦੀ ਹੈ, ਭਵਿੱਖ ਲਈ ਵੀ ਰੱਖ ਲਓ ਇੱਕ ਅੱਧੀ ਗੱਲ।
ਸਰ, ਸਾਲ ਹੋ ਗਿਆ ਵੀ ਘੱਟੋ ਘੱਟ ਹੋਰ 6 ਮਹੀਨਿਆਂ ਚ ਏਕਤਾ ਹੋ ਜੂਗੀ, ਹੋਰ ਸਾਲ ਲਗਾਉਣਾ ਪਊ।
ਯਾਰ, ਇਹ ਅਮੂਰਤ ਸਵਾਲ ਦਾ ਮੈਂ ਕੋਈ ਜਵਾਬ ਨਹੀਂ ਦੇ ਸਕਦਾ।
ਏਕਤਾ ਪ੍ਰੋਸੈਸ ਵਾਸਤੇ ਐ ਨਹੀਂ ਹੈ ਵੀ ਏਕਤਾ ਸਾਡੀ ਇਹਨਾਂ ਦੋ ਫੋਰਮਾਂ ਨਾਲ ਏਕਤਾ ਦੀ ਤੋਂ ਬਾਅਦ ਗੱਲ ਰੁਕ ਜੂਗੀ। ਅਸੀਂ ਆਲ ਇੰਡੀਆ ਦਾ ਫੋਰਮ ਬਣਾਉਣਾ ਚਾਹੁੰਦੇ ਹਾਂ। ਆਲ ਇੰਡੀਆ ਦੇ ਵਿੱਚ ਬਹੁਤ ਜਥੇਬੰਦੀਆਂ ਨੇ ਜਿਹੜੀਆਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੀਆਂ, ਉਹ ਬਾਹਰ ਨੇ। ਜਿਹੜਾ ਇਹ ਮਸੌਦਾ ਆਇਆ ਮੰਡੀ ਨੀਤੀ ਵਾਲਾ, ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਟੇਟਾਂ ਬਣਾ ਕੇ ਦਿਓ ਪ੍ਰਪੋਜ਼ਲ। ਜ਼ਿਆਦਾ ਖਤਰਨਾਕ ਹੈ। ਜਿਹੜਾ ਤੁਹਾਡਾ ਸਵਾਲ ਸੀ ਵੀ ਸਾਥੀ ਉਹ ਤੇ ਕੀ ਬੋਲਦੇ ਨੇ, ਇਹ ਤੇ ਸਾਡਾ ਕੋਈ ਵਖਰੇਵਾਂ ਨਹੀਂ। ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਮੰਡੀ ਨੀਤੀ ਕੀ ਹੈ, ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ। ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਆ ਵੀ ਕਿੰਨੀ ਖਤਰਨਾਕ ਹੈ ਉਹ, ਉਹਦੇ ਤੇ ਕੋਈ ਵਖਰੇਵਾਂ ਨਹੀਂ ਹੈ। ਹਾਂ ਪੱਖੀ ਹੈ ਦੋਨੇ ਪਾਸਿਓਂ। ਇਹ ਤੇ ਤੁਹਾਨੂੰ ਤੁਸੀਂ ਆਇਆ ਸਾਨੂੰ ਉਲਝਾਓ ਨਾ।
ਨਹੀਂ, ਪਿਛਲੀ ਵਾਰ ਸਰ ਤੁਸੀਂ ਗੱਲ ਕਹੀ ਸੀ ਕਿ ਸਾਡੇ ਇਸ ਚੀਜ਼ ਨੂੰ ਲੈ ਕੇ ਡਿਮਾਂਡ ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ, ਇਹ ਕਹਿ ਰਹੇ ਸੀ ਅਸੀਂ ਸਹਿਮਤ।
ਬਿਲਕੁਲ। ਸੁਣੋ ਗੱਲ, ਸੁਣੋ ਗੱਲ।
ਸਾਡਾ ਸਵਾਲ ਇਸ ਕਰਕੇ ਸੀ ਕਿਉਂਕਿ ਪਹਿਲਾਂ ਤੁਸੀਂ ਬੋਲ ਜਾਂਦੇ ਹੋ, ਬਾਅਦ ਚੋਂ ਬਿਆਨ ਤੁਹਾਡੇ ਨਾਲ ਨਹੀਂ ਮਿਲਦੇ ਹੁੰਦੇ।
ਪਰ ਤੁਹਾਡੇ ਸਿੰਘ ਮਾਨਸਾ ਗੱਲ ਕਹਿ ਰਹੇ
ਕਲੀਅਰ ਕਰੀਏ, ਕਲੀਅਰ ਕਰੀਏ।
ਕਲੀਅਰ ਕਰਦੇ ਹਾਂ। ਦੇਖੋ, ਜਦੋਂ ਤੱਕ ਜਿਹੜੀ ਗੱਲ ਦਾ ਫਰਕ ਹੁੰਦਾ ਜਿੰਨਾ ਚਿਰ ਤੱਕ, ਓਨਾ ਚਿਰ ਉਹਨੂੰ ਕਿਹਾ ਜਾਂਦਾ ਵੀ ਇਹ ਵਿਚਾਰ ਅਧੀਨ ਹੈ।
ਹਾਂਜੀ ਹਾਂਜੀ ਹਾਂਜੀ
ਮੈਂ ਪਹਿਲਾਂ ਵੀ ਵਿਚਾਰ ਅਧੀਨ ਹੀ ਕਹੀ ਸੀ, ਅੱਜ ਸਾਡੀ ਬਹੁਤ ਸਾਫ਼ ਹੋ ਗਈ ਵੀ ਇਹ ਵਿਚਾਰ ਅਧੀਨ ਨਹੀਂ ਰਹੀ। ਇਹ ਸਾਥੀ ਉਵੇਂ ਸੀਰੀਅਸਲੀ ਲੈਂਦੇ ਆ ਉਹਨੂੰ, ਉਵੇਂ ਉਹ ਵਿਚਾਰ ਹੈ। ਅਜੇ ਰੱਖਣੀ ਥਾਂ ਕਿੱਥੇ ਦੇਣਾ ਕੀ ਹੈ, ਇਹ ਅਜੇ ਰਹਿੰਦੀ ਹੈ। ਐ ਜ਼ਰੂਰੀ ਆ ਵੀ ਨਾ ਇਹ ਹੈ, ਮਤਲਬ ਬਹੁਤ ਵੱਡੀ ਗੱਲ ਹੈ, ਇਹ ਖਾਸੀ ਵੱਡੀ ਗੱਲ ਹੈ, ਲੜਾਈ ਮੰਗਦੀ ਹੈ, ਉਹ ਗਾਹਾਂ ਰੂਪ ਤੈਅ ਕਰਨੇ ਬਾ।
ਥਾਂ ਦੇਣ ਨੂੰ ਤਿਆਰ ਹੋ
ਦੂਸਰੀ ਗੱਲ ਇੱਕ ਹੋਰ ਜਾਣ, ਹਾਂਜੀ ਬੋਲੋ।
ਜਿਹੜਾ ਪਾਰਲੀਮੈਂਟਰੀ ਪੈਨਲ ਨੇ ਇੱਕ ਝੋਨੇ ਦੀ ਪਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਹੈ, ਉਹ ਕਹਿੰਦੇ ਦੂਜੀਆਂ ਫਸਲਾਂ ਵਾਂਗ ਇਹਦੇ ਤੇ ਵੀ ਜਿਹੜੀ ਐਮਐਸਪੀ ਮਿਲਣੀ ਚਾਹੀਦੀ ਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਕੀ ਲੱਗਦਾ?
ਅਸੀਂ ਸਰਕਾਰ ਘੱਟੋ ਘੱਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਤਾਂ ਇੰਪਲੀਮੈਂਟ ਕਰ ਦੇਵੇ। ਐਮਐਸਪੀ ਦੀ ਕਹਾਣੀ ਤਾਂ ਉਸ ਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਦੇਣ।
ਮੈਂ ਲੈਣੀ ਆ ਜੀ।
ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰਾਲੀ ਤੇ, ਅਸੀਂ ਕਹਿੰਦੇ ਫਰੀ ਚੱਕ ਕੇ ਲੈ ਜੇ, ਸਾਡਾ ਖਹਿੜਾ ਛੱਡੇ ਹੋ।
ਇੱਕ ਬੇਨਤੀ ਹੋਰ ਹੈ, ਕੱਲ ਨੂੰ ਜੋ ਚਰਚਾ ਕੈਬਨਿਟ ਦੇ ਵਿੱਚ ਇੱਕ ਪੰਜਾਬ ਦੀ ਕੈਬਨਿਟ 'ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ 1% ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬਲੱਡ ਰਿਲੇਸ਼ਨ 'ਚ ਅਸੀਂ ਆਪਣੀ ਪ੍ਰਾਪਰਟੀ ਟ੍ਰਾਂਸਫਰ ਕਰਾ ਸਕਦੇ ਸੀ, ਉਹਦੇ 'ਚੋਂ 2.5% ਕਰਨ ਜਾ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਜੋ ਇਦਾਂ ਕਰਨਗੇ ਉਹਦਾ ਵਿਰੋਧ, ਜ਼ਬਰਦਸਤ ਵਿਰੋਧ ਹੋਊਗਾ।
ਲਾਸਟ ਗੱਲ ਇਹ ਕਿ ਇਸੇ ਕਿਸਾਨ ਭਵਨ 'ਚ 15 ਤਰੀਕ ਨੂੰ SKM Punjab chapter ਦੀ ਮੀਟਿੰਗ ਹੋਣੀ ਹੈ, ਜਿਸ 'ਚ ਅਸੀਂ ਇਹ ਰਿਪੋਰਟ ਵੀ ਕਰਾਂਗੇ ਅੱਜ ਦੀ ਸਾਰੀ ਮੀਟਿੰਗ ਦੀ, ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕਾਲਸ ਨੇ ਉਹਨੂੰ ਇੰਪਲੀਮੈਂਟ।
ਰਾਜੇਵਾਲ, ਲਾਸਟ ਸਵਾਲ ਲੈ ਲਓ ਜੀ। ਤੁਸੀਂ ਪਾਣੀਆਂ ਦਾ ਮੋਰਚਾ ਲਗਾਉਣ ਜਾ ਰਹੇ ਸੀ, ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੇ ਪਾਸੇ ਕਹਿੰਦੇ ਸੀ ਮੋਰਚਾ ਲਾਉਣਾ ਜੀ, ਵਾਰ-ਵਾਰ ਡਿਨਾਈ ਹੋਇਆ। 2022 ਤੋਂ ਤਿਆਰੀ।
15 ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਣੀ।
ਮੋਰਚਾ ਲੱਗੇਗਾ ਜੀ?
15 ਦੀ ਮੀਟਿੰਗ ਸਾਰਾ ਕੁਝ ਵਿਚਾਰ ਹੋਣਾ ਇਸੇ ਤੇ।
ਦੂਜੀਆਂ ਜਥੇਬੰਦੀਆਂ ਜਾਂ
ਹਾਂ, 15 ਨੂੰ ਰੱਖੀਏ ਮੀਟਿੰਗ, ਇਸੇ ਮੁੱਦੇ ਤੇ ਰੱਖੀਏ।
ਵੀ ਕਿ ਇੱਕ ਪਾਸੇ ਤਾਂ ਆਪਣੀ ਸਹਿਮਤੀ ਬਣ ਰਹੀ ਹੈ ਤਾਲਮੇਲ ਵਿੱਚ ਸੰਘਰਸ਼ ਦੀ, ਪਰ ਹੁਣ ਤੱਕ ਵੀ ਜੇ ਦੋਵਾਂ ਫਰਮਾਂ ਦਾ ਦੇਖਿਆ ਜਾਵੇ ਜ਼ਿਆਦਾਤਰ ਪ੍ਰੋਟੈਸਟ ਤਾਂ ਤਾਲਮੇਲ ਵੀ ਕੀਤੇ ਆ, ਫਿਰ ਅੱਜ ਇਹ ਸਮਝੌਤੇ ਵਾਲੀ ਗੱਲ ਨੇੜੇ ਲੱਗਦੀ ਦਿਖੀ ਨਹੀਂ।
ਦੇਖੋ, ਇੱਕ ਚੀਜ਼ ਹੈ ਕਿ ਹਾਲੇ ਤੱਕ SKM as such national level ਤੇ ਤਾਲਮੇਲ ਵਿੱਚ ਨਹੀਂ। ਹਾਂ, ਅਸੀਂ 13, 10, 13 ਤੇ 26 ਦਾ ਐਕਸ਼ਨ ਉਸੇ ਦਿਸ਼ਾ 'ਚ ਅੱਗੇ ਵਧਾਇਆ ਸੀ।
ਇਹ ਇਕੱਠੇ ਕਰਨਗੇ ਦੋਨੋਂ?
ਦੇਖੋ, 10 ਜਨਵਰੀ, 13 ਜਨਵਰੀ, ਜਨਵਰੀ ਦਾ, ਠੀਕ ਹੈ, ਇਹ ਅਸੀਂ ਅੱਗੇ ਵਧੇ ਸੀ।
ਲੰਘ ਚੁੱਕੇ ਇਹ।
ਅੱਜ ਉਸ 'ਚ ਹੋਰ ਇੱਕ ਸਟੈਪ ਅੱਗੇ ਵਧੇ ਆ। Let us wait, ਇਹ ਸਾਥੀ SKM non political ਨਾਲ ਵੀ ਚਰਚਾ ਕਰ ਲੈਣ, ਅਗਲੀ ਮੀਟਿੰਗ 'ਚ ਆਵਾਂਗੇ, ਉਹ ਵੀ ਸ਼ਾਮਲ ਹੋ ਜਾਣ, ਬੈਟਰ ਵੇ ਨਾਲ ਮੈਚੁਰ ਹੋਊਗੀ ਗੱਲ।
ਇੱਕ ਬਸ
ਤੁਹਾਨੂੰ ਇੱਕ ਕਦਮ ਹੋਰ ਅੱਗੇ ਲੈ ਜਾਵਾਂਗੇ।
ਮੈਂ ਇੱਕ ਹੋਰ ਬੇਨਤੀ ਕਰਾਂ, ਸਾਡੀ ਆਪੋ ਵਿੱਚ ਬਹੁਤ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਸਾਰੀ ਚਰਚਾ ਦੇ ਵਿੱਚੋਂ ਪੋਜ਼ਿਟਿਵਿਟੀ ਬਹੁਤ ਨਿਕਲੀ ਹੈ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਪਬਲਿਕ ਨਹੀਂ ਕਰਨੀਆਂ ਚਾਹੁੰਦੇ, ਜਿਹੜੇ ਤੁਹਾਡੇ ਸਵਾਲ ਨੇ।
ਇੱਕ ਤਾਂ ਪਬਲਿਕ ਕਰ ਦਿਓ ਜੀ, ਜਿਵੇਂ ਤੁਹਾਡੀ ਕੋਈ ਜਥੇਬੰਦੀ ਜਾਂ ਸਾਹਿਬ ਦੀ ਕੋਈ ਟੁੱਟ ਜਾਂਦੀ ਹੈ ਕੋਈ ਜਥੇਬੰਦੀ, ਕੋਈ ਸਾਥੀ ਤੁਹਾਡਾ ਨਾਰਾਜ਼ ਹੋਊਗਾ, ਜਥੇਬੰਦੀ ਅਲੱਗ ਬਣਾ ਲੈਂਦਾ, ਉਹ ਵੀ SKM ਦਾ ਹਿੱਸਾ ਬਣ ਜਾਂਦਾ, ਨਾਨ ਪੋਲੀਟੀਕਲ 'ਚ ਚਲਾ ਜਾਂਦਾ। ਇਹ ਜਿਹੜੀਆਂ ਜਥੇਬੰਦੀਆਂ ਹਰ ਹਫਤੇ ਜਾਂ 6 ਬਾਅਦ ਤੋਂ ਬੱਚਾ ਦੇ ਦਿੰਦੀਆਂ ਜੀ ਅੱਗੇ ਜਾ ਕੇ, ਉਹਨਾਂ ਨੂੰ SKM ਕੋਈ ਸ਼ਰਤ ਨਿਯਮ ਬੰਨ੍ਹ ਕੇ ਸ਼ਾਮਲ ਕਰਨ ਵਾਸਤੇ।
दोस्तों, पहले तो ना कोई भी मतलब कि किसी भी चीज पे हमारा कोई जैसे एग्रीकल्चर फार्म है उस पर कोई शंका नहीं है, हाँ उस पर कोई शंका नहीं है। दूसरी बात रही कि पूरे देश के अंदर कॉल लागू करनी है, उसी पे मसौदे के ऊपर तैयार हो रहा है, उसी पर होगा कि जैसे पूरे देश के अंदर कोई कॉल लागू करनी है तो उस पर बात होगी कि कैसे लागू हो, क्योंकि अलग अलग स्टेट का अलग अलग नेचर है।
ਜਥੇਬੰਦੀਆਂ 84 ਹੋ ਗਈਆਂ।
पर जो ऐसे ही आपके मीडिया चैनल थे वो
ਦੇਖੋ, ਡੈਮੋਕ੍ਰੇਸੀ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ।
आपके मीडिया चैनल के बहुत से
ਮੀਡੀਆ ਚੈਨਲ ਨੂੰ ਜਨਾਬ ਐਕ੍ਰੀਡੇਸ਼ਨ ਓਨਾ ਚਿਰ ਨਹੀਂ ਮਿਲਦੀ ਜਿੰਨੀ ਦੇਰ ਤੱਕ 1 ਲੱਖ ਸਬਸਕ੍ਰਾਈਬਰ ਕੇ ਲਈ
ਚਲਿਏ।
सोशल मीडिया पे भी आ रहे हैं।
ਵੀ ਇਹ ਇੱਕ ਜੀ, ਇੱਕ ਤਾਂ
ਇਮੀਗ੍ਰੇਸ਼ਨ ਵਾਲੇ ਦੁਖੀ ਹੈ, ਤੁਹਾਡੇ ਸਾਰੇ ਦੁਖੀ ਹੈ, ਜਿੱਥੇ ਜਾਂਦਾ ਝੰਡਾ ਲੈ ਕੇ ਬਹਿ, ਕਿਤੇ ਮੋਬਾਈਲ ਖਰਾਬ ਹੋ ਗਿਆ ਝੰਡਾ ਲੈ ਕੇ ਬਹਿ ਜਾਂਦੇ।
ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ, ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ ਤਾਂ ਫਾਇਦਾ ਹੀ ਹੋਇਆ।
ਰਾਏ ਰਾਏ, ਧੰਨਵਾਦ ਕਰੀਏ। ਇੱਕ ਹੀ ਬੇਨਤੀ, ਜਿਹੜਾ ਨਵਾਂ ਖੇਤੀ ਮੰਡੀ ਵਾਲਾ ਖਲੜਾ ਆ ਰਿਹਾ, ਮੈਂ ਕਿਹਾ ਤਿੰਨੇ ਹੀ ਫੋਰਮ ਇੱਕ ਨੇ ਯਾਰ, ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ ਦਾ ਇਜਲਾਸ ਸੱਦੇ ਔਰ ਉਹਦੇ ਵਿੱਚ ਕੱਲੀ ਚਿੱਠੀ ਨਾ ਲਿਖੇ, ਵਿਧਾਨ ਸਭਾ ਦਾ ਇਜਲਾਸ ਸੱਦ ਕੇ ਉਸ ਖਰੜੇ ਨੂੰ ਰੱਦ ਕਰੇ, ਆਪਣਾ ਸਪਸ਼ਟ ਕਰੇ। ਤਾਂ ਦੇਖੋ ਹਾਂਜੀ ਹਾਂ ਜੀ, ਸੰਘਰਸ਼ੀ ਬੈਠੇ ਹੋਊਗਾ ਜੀ, ਹੋਊ ਕਿਉਂ ਨਹੀਂ?
ਸੰਘਰਸ਼ ਹੋਊਗਾ ਇਸ ਚੀਜ਼ ਨੂੰ ਲੈ ਕੇ ਕੋਈ? ਇੱਥੇ ਤਾਂ ਬੈਠੇ ਹੋ ਜਨਾਬ ਸੜਕਾਂ ਤੇ।
ਹਾਂ ਆਵਾ ਯੜਕਾ ਸੜਕ ਤੇ ਹੀ ਅੱਗੇ ਦੇ ਸਾਲ ਹੋ ਗਿਆ।
ਬਾਕੀ ਵੀ ਨਾਲ ਜੀ ਸੜਕ ਤੇ ਤੁਸੀਂ
ਉਹ ਵੀ ਆ ਜਾਣਗੇ, ਉਹ ਵੀ।
ਅਸੀਂ 5 ਮਾਰਚ ਰੱਖੀ ਹੋਈ ਆ, 5 ਮਾਰਚ ਰੱਖੀ ਹੋਈ ਆ।
15 ਵਾਲੀ ਵੀ ਰੱਖ ਲੈਂਦੇ ਆ।
ਚਲੋ ਜੀ, ਧੰਨਵਾਦ, ਧੰਨਵਾਦ। ਉਹ ਨਹੀਂ, ਧੰਨਵਾਦ ਜੀ, ਬੜੀ ਬੜੀ ਮਿਹਰਬਾਨੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ।